ਲੋ ਉੱਥੇ ਉਹਨਾਂ ਕੋਲ ਬੈਠੀ ਹੈ, ਕਦੋਂ ਆਉਂਦੀ, ਖਨੀ ਕੀ ਗੱਲਾਂ ਕਰੀ ਜਾਂਦੀ ਹੈ, ਖਨੀ ਕੀ ਨਾ, ਖਨੀ ਮੇਰੀਆਂ ਹੀ ਚੁਗਲੀਆਂ ਕਰੀ ਜਾਂਦੀ ਉਹਨਾਂ ਕੋਲ, ਕਦੋਂ ਦੀ ਗਈ ਹੈਗੀ।
ਮਾਂ, ਮੈਂ ਦਿਖਾਇਆ ਸੀ ਭੈਣ ਨੂੰ ਕਮਰਾ, ਤੇ ਮੈਂ ਕਹਿੰਦੀ ਸੀ ਵਿਚਾਰੇ ਏਡੀ ਦੂਰੋਂ ਆਏ ਐ, ਪਤਾ ਨਹੀਂ ਕੁਛ ਖਾਧਾ ਪਤਾ ਨਹੀਂ ਨਾ। ਘੁੱਟ ਘੁੱਟ ਚਾਹ ਕਰਕੇ ਦੇ ਦਾਂ ਉਹਨਾਂ ਨੂੰ?
ਹਾਂ ਹਾਂ, ਕਰ ਦੇ ਚਾਹ, ਵਾਧੂ ਦੁੱਧ ਆ ਆਪਣੇ, ਮੱਝ ਖੜੀ ਹੈਗੀ ਆਪਣੇ ਤਾਂ ਬੁਰੀ, ਵੀ ਦਮ ਦਮ ਚੋ ਲੇਂਗੀ ਤੂੰ, ਚਾਹਾਂ ਕਰਕੇ ਦੇ ਦੇ। ਨਾ ਤੇਰਾ ਪਿਓ ਸੁੱਟ ਕੇ ਜਾਂਦਾ ਇੱਥੇ ਚਾਹ ਮਿੱਠਾ? ਉਹ ਮੇਰਾ ਜਵਾਕ ਆ ਸਾਰਾ ਦਿਨ ਧੰਦਿਆਂ 'ਚ ਤੁਰਿਆ ਫਿਰਦਾ ਰਹਿੰਦਾਗਾ।
ਉਹ ਨਹੀਂ ਮਾਂ।
ਉਹ ਕਮਾਉਣ ਵਾਲਾ ਗਾ, ਇੱਥੇ ਤੂੰ ਫਰਲੇ ਲਾਉਣ ਵਾਲੀ ਹੈਗੀ। ਜਿਹੜਾ ਕੋਈ ਆ ਜਾਂਦਾ ਉਸੇ ਨੂੰ ਕਹਿ ਦਿੰਦੀ ਮੈਂ ਚਾਹ ਕਰ ਦਿਆਂ, ਮੈਂ ਰੋਟੀ ਦੇ ਦਿਆਂ, ਤੂੰ ਕਿਹੜਾ ਲਿਆਉਣਾਗਾ?
ਨਾ ਮਾਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਨੂੰ ਲੱਗਿਆ ਚੱਲ ਵਿਚਾਰੀਆਂ ਦੂਰੋਂ ਆਈਆਂ ਨੇ, ਨਾਲ ਉਹਦੇ ਜਵਾਕੜੀ ਐ, ਪਤਾ ਨਹੀਂ ਕੁਛ ਖਾਧਾ ਹੋਊ ਪਤਾ ਨਹੀਂ ਨਾ, ਨਾਲੇ ਚਾਹ ਨਾਲ ਕੀ ਫਰਕ ਪੈ ਜਾਊਗਾ।
ਚਾਹ ਨਾਲ ਫਰਕ ਪੈਂਦਾ ਹੀ ਨਹੀਂਗਾ। ਉਹ 'ਚ ਚਾਹ ਨਹੀਂ ਪੈਂਦੀ ਕਿ ਉਹ 'ਚ ਖੰਡ ਨਹੀਂ ਪੈਂਦੀ ਕਿ ਦੁੱਧ ਨਹੀਂ ਪੈਂਦਾਗਾ? ਹੈਂ, ਤੇਰੇ ਪਿਓ ਤੋਂ ਮੰਗਾ ਲਿਆ ਕਰ ਰਾਸ਼ਨ ਵੀ ਸਿੱਟ ਕੇ ਜਾ ਇੱਥੇ। ਨਾਲੇ ਮੈਂ ਤੈਨੂੰ ਗੱਲ ਹੋਰ ਦੱਸਦੀ ਆਂਗੀ।
ਮਾਂ।
ਹੈਂ, ਨਾ ਤੂੰ ਜ਼ਿਆਦਾ ਬੋਲਣ ਵਾਲੀ ਸੀਗੀ, ਮੈਂ ਕਮਰਾ ਦਿਖਾਉਣੀ ਆ, ਮੈਂ ਐ ਕਰਦੀ ਆਂਗੀ।
ਨਾ ਨਾ ਮਾਂ, ਉਹ ਮੈਨੂੰ ਐ ਸੀ ਤੁਸੀਂ ਕਿਹੜੇ ਵੇਲੇ ਉੱਠ ਕੇ ਜਾਓਗੇ, ਪੌੜੀਆਂ ਚੜੋਗੇ, ਗੋਡੇ ਦੁਖਦੇ ਤੁਹਾਡੇ। ਮੈਂ ਭੈਣ ਨੂੰ ਦਿਖਾਈ ਕਮਰਾ।
ਦਿਖਾਤਾ ਹੀ ਭੈਣ ਨੂੰ ਕਮਰਾ। ਨਾ ਤੂੰ ਮੈਨੂੰ ਐਂ ਦੱਸ, ਤੇਰੇ ਜ਼ਿਆਦਾ ਜ਼ਬਾਨ ਖੁੱਲੀ ਹੈਗੀ?
ਨਾ ਮਾਂ, ਮੈਂ ਕਦੋਂ ਤੁਹਾਡੇ ਮੂਹਰੇ ਬੋਲੀ ਆ?
ਨਾ ਜਦੋਂ ਕੋਈ ਆ ਕਰ ਜਾਂਦਾ ਨਾ, ਉਹ ਤੇ ਤੇਰੇ ਬਾਹਲੀ ਵੱਡੀ ਜੀਭ ਲੱਗ ਜਾਂਦੀ ਆ।
ਨਹੀਂ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਹੀ ਵਹਿਮ ਹੈ।
ਵਹਿਮ ਆਗਾ ਮੈਨੂੰ ਸਾਰਾ, ਮੈਨੂੰ ਨਾ ਤੇਰੀਆਂ ਬੈਬਤਾਂ ਦਾ ਪਤਾਗਾ। ਮੇਰਾ ਜਵਾਕ ਇਹਨੇ ਕੀ ਖਰਾਬ ਕਰ ਛੱਡਿਆਗਾ।
ਮਾਂ।
ਚੰਦਰੀ, ਚੰਦਰੀ ਕਲੈਣੀ ਕਿੱਥੋਂ ਮੇਰੇ ਪੇਚ ਪਈ ਹੈਗੀ ਇਹ।
ਮਾਂ, ਮੈਂ
ਸਾਰਾ ਬੁੜੀਆਂ ਦੇ ਸਾਰੇ ਹੁੰਦਾਗਾ।
ਘਰੇ ਤਾਂ ਉਹ ਆਪ ਨਹੀਂ ਵੜਦੇ। ਗਲਤੀ ਮੇਰੇ 'ਚ।
ਵੜਦਾ ਨਹੀਂ ਖਬਰ। ਗਲਤੀ ਮੇਰੇ 'ਚ, ਤੇਰੇ 'ਚ ਹੀ ਗਲਤੀਆਂ ਸਾਰੀਆਂ। ਖਬਰ ਮੇਰੇ ਜਵਾਕ ਨੂੰ ਤੂੰ ਕੀ ਕਹਿਨੀ ਆ, ਕੀ ਨਾ ਕਹਿਨੀ ਹੈਗੀ। ਜਵਾਕ ਨੂੰ ਮੇਰੇ ਨੂੰ ਵੜਨ ਨਹੀਂ ਦਿੰਦੀ ਘਰੇ।
ਹੂੰ।
3 ਸਾਲ ਹੋ ਗਏ ਤੈਨੂੰ ਵਿਆਹੀ ਨੂੰ।
ਹਾਂ ਮਾਂ, ਸਹੀ ਕਿਹਾ, 3 ਸਾਲ ਹੋ ਗਏ ਮੈਨੂੰ ਵਿਆਹ ਕੇ ਆਈ ਨੂੰ। ਪਰ 3 ਸਾਲਾਂ ਚੋਂ ਇੱਕ ਦਿਨ ਨਹੀਂ ਆਇਆ ਜਦੋਂ ਉਹਨਾਂ ਨੇ ਮੈਨੂੰ ਪਿਆਰ ਨਾਲ ਬੁਲਾਇਆ ਹੋਵੇ। ਮਰ ਮਰ ਕੇ ਦਿਨ ਕੱਟਦੀ ਆ ਮੈਂ ਇਸ ਘਰ 'ਚ।
ਅੱਛਾ, ਤੂੰ ਕੱਟਦੀ ਹੈ ਕਿ ਮਰ ਮਰ ਕੇ ਦਿਨ? ਮਰ ਮਰ ਕੇ ਤੇ ਦਿਨ ਅਸੀਂ ਕੱਟਦੇ ਹੈਗੇ, ਜਿਹੜੀ ਤੂੰ ਸਾਡੇ ਮੱਥੇ ਲੱਗੀ ਹੈਗੀ ਕਲੈਣੀ। ਜਮਾ ਅਸੀਂ ਮਾਂ ਪੁੱਤ ਜਮਾ ਮਾਰ ਤੇ।
ਹਾਂ ਮਾਂ, ਕਿਸਮਤ ਤਾਂ ਮੇਰੀ ਮਾੜੀ ਹੈ, ਪਤਾ ਨਹੀਂ ਕਿਹੜੇ ਪਾਪ ਕੀਤੇ ਸੀ ਮੈਂ ਜਿਹੜੇ ਭੋਗੀ ਜਾਨੀ ਆ।
ਪਾਪ ਤਾਂ ਅਸੀਂ ਕੀਤੇ ਸੀਗੇ ਜਿਹੜੀ ਸਾਡੇ ਕਲੈਣੀ ਤੂੰ ਮਗਰ ਪਈ ਗਈ। 3 ਸਾਲਾਂ 'ਚ ਸਾਨੂੰ ਕੋਈ ਜਵਾਕ ਨਹੀਂ ਦਿੱਤਾ ਤੂੰ, ਚੰਦਰ ਗਏ ਕਲੈਣਗੇ।
ਮਾਂ, ਉਹ ਕਿਹੜਾ ਮੇਰੇ ਹੱਥ 'ਚ ਹੈ? ਉਹ ਤਾਂ ਪਰਮਾਤਮਾ ਦੇ ਰੰਗ ਨੇ, ਜਦੋਂ ਉਹਨੇ ਮੇਰੀ ਝੋਲੀ ਭਰਨੀ ਹੋਈ ਉਹਦੀ ਭਰੂ, ਇਹ 'ਚ ਮੈਂ ਕੀ ਕਰ ਸਕਦੀ ਆ?
ਬਹੁਤ ਸਾਰੇ ਹੁੰਦਾ ਬੁੜੀਆਂ ਦੇ, ਬੰਦੇ ਨੂੰ ਰੱਖਣਾ ਬਹੁਤ ਸਾਰੇ ਹੁੰਦਾਗਾ। ਇਹ ਜਿਹੜੀ ਤੂੰ ਆ ਨਾ, ਇਹ ਤੂੰ ਪੁੱਛੀ ਨਾ ਬਸ ਤੂੰ, ਜਿਹੜੀ ਤੂੰ ਮੇਰੇ ਮੱਥੇ ਪਈ ਗਈ ਇਹ ਜੀ।
ਕੋਈ ਨਹੀਂ ਮਾਂ, ਗਲਤੀ ਹੋ ਗਈ ਤੁਹਾਡੇ ਕੋਲ ਆ ਗਈ ਕੁਝ ਪੁੱਛਣ ਵਾਸਤੇ।
ਨਾ ਤੈਨੂੰ ਮੈਂ ਐ ਕਹਿੰਦੀ ਹੈਗੀ, ਉਹਨਾਂ ਨੂੰ ਨਾ ਬਾਹਲਾ ਨਾ ਹੋ ਕਰ ਮੂੰਹ ਲਾਈ, ਜਿਹੜੇ ਉਹ ਕਿਰਾਏਦਾਰ ਬੈਠੇ ਹੈਗੇ, ਆਪਦਾ ਆਪਦਾ ਲਿਆਉਣ ਤੇ ਆਪਦਾ ਖਾਣ, ਨਾਲੇ ਉਹਨਾਂ ਤੋਂ ਐਡਵਾਂਸ ਪੈਸੇ ਫੜ ਲਾ।
ਕੋਈ ਨਹੀਂ ਮਾਂ।
ਆ ਗਈ ਇਹ ਉਹਨਾਂ ਦੀਆਂ ਉਹ ਮੇਰਾ ਕਰਨ ਵਾਲੀ। ਮਾਂ ਉਹਨੂੰ ਮੈਂ ਚਾਹ ਕਰ ਦਿੰਨੀ ਆ, ਮਾਂ ਉਹਨੂੰ ਮੈਂ ਐਂ ਕਰ ਦਿੰਨੀ ਹੈਗੀ। ਚੰਦਰੀ ਨੇ ਸਾਨੂੰ 3 ਸਾਲਾਂ ਚ ਜਵਾਕ ਦਾ ਮੂੰਹ ਨਹੀਂ ਦਿਖਾਇਆਗਾ, ਤਰਸ ਤਰਸ ਕੇ ਮਰ ਗਏ ਸੀ ਜਵਾਕ ਨੂੰ। ਮੈਂ ਉਹੀ ਗੱਲ ਪੋਤਾ ਪੋਤੀ ਨੂੰ ਖੜਿਆਵਾਂ, ਮੇਰਾ ਵੀ ਕੋਈ ਉਹੀ ਗੱਲ ਹੰਗ ਪੈਰ ਉਹ ਹੋਣ। ਕਲਪਨਾ ਚ ਮੈਂ ਤਾਂ ਹੀ ਤੁਰੀ ਫਿਰਦੀ ਰਹਿੰਦੀ ਵੀ ਸਾਨੂੰ ਕਿਹਦਾ ਮੂੰਹ ਦਿਖਾਊਗੀ ਜਵਾਕ ਦਾ।
ਅੱਜ ਤਾਂ ਇਹਦਾ ਜੂੜ ਵੱਢ ਹੀ ਦੇਵਾਂਗੀ, ਕਿਤੇ ਆ ਵੀ ਨਾ ਜਾਵੇ, ਤਾਂ ਚੰਟ ਵੀ ਬਾਹਲੀ ਐ। ਅੱਜ ਨਹੀਂ ਫਿਰ ਇਹ ਬਚਦੀ ਹੈਗੀ। ਸੁੱਖ, ਲੈ ਪੁੱਤ, ਚਾਹ ਪੀ ਲੈ।
ਚਾਹ?
ਪੀ ਲੈ ਪੁੱਤ, ਮਾਂ ਚੱਲ ਤੂੰ ਨਾ ਥੱਕੀ ਜੀ ਪਈ ਆ, ਥਕਾਵਟ ਜੀ ਉਤਰ ਜੂ ਤੇਰੀ।
ਕੀ ਲੋੜ ਸੀ ਮੰਮੀ, ਮੈਂ ਆਪੇ ਬਣਾ ਲੈਂਦੀ ਚਾਹ।
ਲੈ ਫੇਰ ਕੀ ਹੋ ਗਿਆ ਪੁੱਤ, ਘੁੱਟ ਚਾਹ ਦੀ ਆ, ਮੈਂ ਬਣਾਤੀ, ਪੀ ਲੈ ਪੀ ਲੈ ਮੇਰੀ ਧੀ ਬਣ ਕੇ।
ਚਾਹ ਤਾਂ ਮੰਮੀ ਮੈਂ ਪੀ ਲੈਂਦੀ ਹਾਂ, ਪਰ ਇੰਨੀ ਖੇਚਲ ਕਰਨ ਦੀ ਕੀ ਲੋੜ ਆ? ਚੱਲ ਮੈਂ ਪੀ ਲੈਂਦੀ ਹਾਂ। ਮੰਮੀ, ਇੱਕ ਗੱਲ ਆ, ਮੈਨੂੰ ਐਂ ਲੱਗਦਾ ਵੀ ਚਾਹ 'ਚ ਨਾ ਤੁਸੀਂ ਲੌਂਗ ਇਲਾਇਚੀਆਂ ਪਾਈਆਂ, ਖੁਸ਼ਬੂ ਬਹੁਤ ਵਧੀਆ ਆ ਰਹੀ ਆ।
ਪੁੱਤ ਪੀ ਕੇ ਤਾਂ ਦੇਖ ਤੂੰ, ਘੁੱਟ ਤਾਂ ਲੰਘਾ, ਸੁਰਗਾਂ ਦੇ ਝੂਟੇ ਆ ਜਾਣਗੇ। ਕੱਲੀਆਂ ਲੌਂਗ ਇਲਾਇਚੀਆਂ ਕੀ, ਆਪਦੇ ਹੱਥੀਂ ਬਣਾਇਆ ਮਸਾਲਾ ਵੀ ਪਾਇਆ ਹੈ।
ਮੰਮੀ, ਫੇਰ ਤਾਂ ਮੈਨੂੰ ਐਂ ਲੱਗਦਾ ਵੀ ਲੌਂਗ ਇਲਾਇਚੀਆਂ ਦੇ ਮਸਾਲੇ ਵਾਲੀ ਚਾਹ ਨਾ ਤੁਹਾਨੂੰ ਬਾਹਲੀ ਪਸੰਦ ਆ। ਐਂ ਕਰੋ, ਤੁਸੀਂ ਪੀਓ।
ਨਹੀਂ ਪੁੱਤ, ਤੂੰ ਪੀ ਲੈ, ਮੈਂ ਤੇਰੇ ਵਾਸਤੇ ਸਪੈਸ਼ਲ ਬਣਾਈ ਆ।
ਮੰਮੀ, ਮੈਂ ਤਾਂ ਪੀ ਲਊਂਗੀ, ਮੈਂ ਤਾਂ ਦੁਬਾਰਾ ਵੀ ਬਣਾ ਲੂੰਗੀ, ਤੁਸੀਂ ਪੀਓ।
ਨਹੀਂ ਸੁੱਖ, ਧੀ ਬਣ ਕੇ ਤੂੰ ਪੀ ਲੈ ਚਾਹ।
ਮੰਮੀ, ਐਂ ਕਾਹਤੋਂ ਕਰਦੇ ਹੋ? ਨਾਲੇ 2 ਮਿੰਟ ਦੀ ਗੱਲ ਆ, ਚਾਹ ਨਾ ਬਾਹਲੀ ਸਵਾਦ ਬਣੀ ਆ ਤੇ ਨਾ ਤੁਹਾਡਾ ਸਾਰਾ ਮੂਡ ਸੈੱਟ ਹੋ ਜਾਣਾ, ਤੁਸੀਂ
ਨਹੀਂ ਤੂੰ ਤਾਂ ਸਵਾਦ ਦੇਖ ਲੈ, ਉੱਥੇ ਪਈ ਐ, ਜਦੋਂ ਮੇਰਾ ਜੀ ਕਰੇ ਮੈਂ ਪੀ ਲੂੰ।
ਮੰਮੀ, ਪੀ ਲਓ ਨਾ ਚਾਹ।
ਤੂੰ ਪੀ।
ਤੁਸੀਂ ਪੀਓ।
ਤੂੰ ਨਾ ਫਾਹਾ ਪੈਂਦਾ ਸੀ ਜੇ ਘੁੱਟ ਚਾਹ ਦੀ ਪੀ ਲੈਂਦੀ। ਇੱਕ ਤਾਂ ਮੈਂ ਇੰਨੇ ਪਿਆਰ ਨਾਲ ਚਾਹ ਬਣਾ ਕੇ ਦਿੱਤੀ, ਉਤੋਂ ਨਖਰੇ ਕਰੀ ਜਾਂਦੀ ਹੈਗੀ। ਦੱਸ ਕਿ ਤੈਨੂੰ ਜ਼ਹਿਰ ਪਾ ਕੇ ਦਿੱਤੀ ਸੀ ਮੈਂ?
ਮੰਮੀ, ਤੁਸੀਂ ਕੀ ਸੋਚਦੇ ਹੋ ਵੀ ਮੈਂ ਇੰਨੀ ਬੇਵਕੂਫ ਆ ਤੇ ਮੈਨੂੰ ਕੁਝ ਵੀ ਪਤਾ ਨਹੀਂ ਲੱਗਣਾ ਚਾਹ ਦੇ ਵਿੱਚ ਜ਼ਹਿਰ ਪਾਇਆ ਸੀ ਕਿ ਨਹੀਂ ਪਾਇਆ ਸੀ? ਖੜ ਜੋ, ਉਹ ਤਾਂ ਮੈਂ ਤੁਹਾਨੂੰ ਹੁਣੇ ਦਿਖਾ ਦਿੰਨੀ ਹਾਂ।
ਅੱਜ ਤਾਂ ਇਹ ਮੇਰੇ ਮੂਹਰੇ ਚਬਰ ਚਬਰ ਬੋਲੀ ਹੈ।
ਕਿਤੇ ਸੋਹਣੀ ਹੈਗੀ। ਮੈਨੂੰ ਤਾਂ ਹੁਣ ਉਹਦੇ ਪਿਓ ਵਰਗੀ ਲੱਗਦੀ ਹੈ। ਮੇਰਾ ਤਾਂ ਜੀ ਕਰਦਾ ਮੈਂ ਜ਼ਹਿਰ ਦੇ ਕੇ ਮਾਰਦਾ, ਮੇਰੇ ਜੂੰ ਵੱਢਿਆ ਜਾਊਗਾ।
ਕੀ ਗੱਲ ਮੰਮੀ, ਬੜਾ ਮੁੜਕਾ ਆ ਰਿਹਾ, ਪੱਖਾ ਚਲਾ ਦਾਂ? ਤੁਸੀਂ ਕੀ ਸੋਚਦੇ ਹੋ ਵੀ ਮੈਨੂੰ ਕੁਝ ਵੀ ਪਤਾ ਨਹੀਂ ਲੱਗਣਾ? ਇਸ ਘਰ ਦੇ ਵਿੱਚ ਆਈ ਆ ਨਾ, ਮੈਂ ਪਹਿਲਾਂ ਵਾਲੀ ਸੁੱਖ ਬਣ ਕੇ ਨਹੀਂ ਆਈ, ਮੈਂ ਨਾ ਬਦਲ ਗਈ ਹੁਣ। ਤੇ ਆਹ ਜਿਹੜਾ ਵੀ ਤੁਸੀਂ ਕੁਝ ਕਰਦੇ ਹੋ ਨਾ, ਆ ਸਾਰਾ ਕੁਝ ਮੈਂ ਭੇਜਤਾ ਪੁਲਿਸ ਨੂੰ। ਤੇ ਜੇ ਕੱਲ ਨੂੰ ਮੈਨੂੰ ਕੁਝ ਵੀ ਹੁੰਦਾ ਨਾ, ਉਹਦੇ ਜ਼ਿੰਮੇਦਾਰ ਤੁਸੀਂ, ਮੇਰਾ ਪਿਓ ਤੇ ਤੁਹਾਡਾ ਮੁੰਡਾ ਹੋਊਗਾ। ਸਾਰਿਆਂ ਦਾ ਨਾਂ ਲਿਖਾਤਾ ਮੈਂ। ਆਏ ਨਾ ਸੋਚਿਓ ਵੀ ਮੈਨੂੰ ਕੁਝ ਪਤਾ ਨਹੀਂ ਲੱਗਣਾ, ਸਾਰਾ ਕੁਝ ਪਤਾ ਮੈਨੂੰ, ਤੇ ਹੁਣ ਤਾਂ ਮੇਰੇ ਕੋਲ ਪ੍ਰੂਫ ਵੀ ਆ।
ਪੁੱਤ, ਇਹਦੇ ਚ ਪ੍ਰੂਫਾਂ ਵਾਲੀ ਕਿਹੜੀ ਗੱਲ ਆ? ਹੁਣ ਤੂੰ ਤਾਂ ਨਾ ਉਹੀ ਗੁੱਸਾ ਕਰ ਗਈ ਧੀਏ। ਮੈਂ ਤਾਂ ਨਾ ਉਹੀ ਬਸ ਜੀ ਵੀ ਮੇਰੀ ਮੱਚਣੀ ਇਹੋ ਜੀ ਆ, ਉਹੀ ਬਸ ਬੋਲ ਬੋਲ ਬਗਿਆੜਾ। ਕੋਈ ਇਹ ਨਹੀਂ ਮੈਂ ਤੇਰਾ ਦਿਲੋਂ ਕਰਦੀ ਨਹੀਂ, ਬਥੇਰਾ ਪਿਆਰ ਆਉਂਦਾ, ਕੱਲੀ ਕੱਲੀ ਮੇਰੀ ਨੂੰਹ ਆ ਸੁੱਖ ਨਾਲ ਤੂੰ।
ਉਹ ਤਾਂ ਮੈਨੂੰ ਪਤਾ ਹੀ ਆ ਕਿੰਨਾ ਕੁ ਪਿਆਰ ਕਰਦੇ ਹੋ ਤੇ ਤੁਹਾਨੂੰ ਕਿੰਨਾ ਕੁ ਮੇਰਾ ਆਉਂਦਾ। ਤੇ ਨਾ ਚੁੱਪ ਕਰਕੇ ਗੱਲ ਸੁਣ ਲਓ, ਮੈਂ ਨਾ ਹੁਣ ਬਹੁਤਾ ਕੁਝ ਬਰਦਾਸ਼ਤ ਨਹੀਂ ਕਰਨਾ। ਜਿਹੜਾ ਕੁਝ ਤੁਸੀਂ ਕਰੋਗੇ ਨਾ, ਤੁਹਾਨੂੰ ਭੁਗਤਣਾ ਪਊਗਾ।
ਨਾ ਸੁੱਖ ਪੁੱਤ, ਮੈਂ ਤੈਨੂੰ ਜ਼ਹਿਰ ਕਾਹਤੋਂ ਮਿਲਾ ਕੇ ਦਊਂਗੀ? ਇੰਨੀ ਪਿਆਰੀ ਮੇਰੀ ਨੂੰਹ ਆ। ਉਹ ਫੋਨ ਤੇ ਗੱਲ ਤਾਂ ਨਾ ਬਸ ਹਰਖ ਚ ਤੇਰੇ ਡੈਡੀ ਨਾਲ ਮੈਂ ਉਹੀ ਕਰ ਲਈ, ਇਹਦਾ ਮਤਲਬ ਇਹ ਤਾਂ ਨਹੀਂ ਮੈਂ ਸੱਚੀ ਜ਼ਹਿਰ ਮਿਲਾਤੀ।
ਮੰਮੀ, ਆ ਜਿਹੜੀਆਂ ਤੁਸੀਂ ਮਿੱਠੇ ਪੋਚੇ ਮਾਰ ਰਹੇ ਹੋ ਨਾ ਮੈਨੂੰ, ਇਹ ਬਸ ਹੀ ਕਰੋ ਹੁਣ। ਇਹ ਪਹਿਲਾਂ ਵਾਲੀ ਸੁੱਖ ਸੀ ਜਿਹੜੀਆਂ ਇਹਨਾਂ ਗੱਲਾਂ ਦੇ ਵਿੱਚ ਆ ਜਾਂਦੀ ਸੀ, ਆ ਹੁਣ ਵਾਲੀ ਨਹੀਂ ਆਉਂਦੀ। ਤੁਹਾਡੇ ਸਾਰੇ ਲੱਛਣ ਪਤਾ ਮੈਨੂੰ, ਕੀ ਕਰਦੇ ਫਿਰਦੇ ਹੋ। ਮੈਨੂੰ ਤਾਂ ਤੁਸੀਂ ਬੇਵਕੂਫ ਸਮਝ ਰੱਖਿਆ ਵੀ ਇਹਨੂੰ ਕਿਹੜਾ ਕੁਝ ਪਤਾ ਲੱਗਦਾ। ਜੇ ਮੈਂ ਮਰੂੰਗੀ ਨਾ, ਮੈਨੂੰ ਤਾਂ ਕੋਈ ਚੱਕਰ ਨਹੀਂ, ਮੈਂ ਮਰ ਜੂੰਗੀ, ਮੇਰਾ ਕਿਹੜਾ ਕੁਝ ਹੈਗਾ, ਤੇ ਰਹਿਣਾ ਤੁਹਾਡਾ ਵੀ ਕੁਝ ਨਹੀਂ। ਤੇ ਆਹ ਨਾ ਮੈਨੂੰ ਆਪਣੇ ਕਮਰੇ ਦੇ ਵਿੱਚ ਜਮਾਂ ਵੀ ਗੰਦ ਪਸੰਦ ਨਹੀਂ, ਸਾਫ਼ ਕਰੋ ਆਹ। ਇੱਕ ਮਿੰਟ, ਇੱਕ ਮਿੰਟ, ਗੱਲ ਸੁਣ ਲਓ ਮੇਰੀ। ਆ ਜਿਹੜਾ ਕੁਝ ਤੁਸੀਂ ਕਰਦੇ ਫਿਰਦੇ ਹੋ ਨਾ, ਇਹ ਨਾ ਹੋਵੇ ਕਿ ਦੁਬਾਰਾ ਤੁਸੀਂ ਆਹੀ ਕੁਝ ਕਰੋ ਤੇ ਮੈਂ ਇੰਨੀ ਆਸਾਨੀ ਨਾਲ ਜ਼ਹਿਰ ਪੀ ਲੂੰ। ਤੁਸੀਂ ਇਹ ਚੀਜ਼ ਹਮੇਸ਼ਾ ਦਿਮਾਗ 'ਚ ਰੱਖਣੀ ਆ ਵੀ ਮੇਰੀਆਂ ਅੱਖਾਂ ਨਾ ਹਮੇਸ਼ਾ ਤੁਹਾਡੇ ਤੇ ਰਹਿਣਗੀਆਂ ਮਿੰਟ ਮਿੰਟ। ਤੁਸੀਂ ਕੀ ਕਰਦੇ ਫਿਰਦੇ ਹੋ ਸਾਰਾ ਕੁਝ ਮੈਨੂੰ ਪਤਾ, ਤੇ ਧਿਆਨ ਰੱਖਿਓ ਹੁਣ ਇਸ ਚੀਜ਼ ਦਾ। ਮੈਨੂੰ ਹੁਣ ਚਾਹੀਦੀ ਨਹੀਂ ਕੋਈ ਗਲਤੀ।
ਨਾ ਨਾ ਪੁੱਤ, ਮੈਂ ਕੀ ਗਲਤੀ ਕਰਨੀ ਆ? ਅੱਜ ਵੀ ਨਾ ਤੈਨੂੰ ਬਸ ਉਹੀ ਵਹਿਮ ਹੋ ਗਿਆ।
ਵਹਿਮ ਹੋ ਗਿਆ, ਪਤਾ ਹੀ ਆ ਮੈਨੂੰ। ਤੁਸੀਂ ਤਾਂ ਆਪਦੇ ਆਪ ਨੂੰ ਬਹੁਤ ਸਿਆਣਾ ਸਮਝਦੇ ਹੋ ਵੀ ਕੁਛ ਵੀ ਕਰੀ ਜਾਓ ਤੇ ਸੁੱਖ ਨੂੰ ਕਿਹੜਾ ਪਤਾ ਲੱਗਣਾ। ਆ ਛੇਤੀ ਹੁਣ ਸਫਾਈ ਕਰ ਦਿਓ, ਮੈਨੂੰ ਨਾ ਬਹੁਤੀ ਪਸੰਦ ਨਹੀਂ ਹੈਗੀ ਇਹ ਗੰਦ।
ਹਾਏ ਰੱਬਾ, ਆ ਤਾਂ ਮੈਂ ਸਿਆਪਾ ਹੀ ਖੜਾ ਕਰ ਲਿਆ, ਹੁਣ ਕੀ ਬਣੂਗਾ? ਇਹ ਤਾਂ ਕਹਿੰਦੀ ਮੈਂ ਸਾਰੇ ਪ੍ਰੂਫ ਰੱਖੀ ਬੈਠੀ ਆ। ਇੰਨਾ ਤੇਜ਼ ਦਿਮਾਗ ਇਹਦਾ ਕਿੱਥੋਂ ਹੋ ਗਿਆ ਜੈ ਵੱਡੀ ਦਾ, ਸਮਝ ਨਹੀਂ ਆਉਂਦੀ। ਹੁਣ ਕੀ ਕਰਾਂ? ਸਾਰਾ ਟੱਬਰ ਫਸਾਂਗੇ। ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ।
ਮੈਨੂੰ ਤਾਂ ਚਿੰਤਾ ਜੀ ਹੋ ਗਈ ਹੁਣ। ਹੁਣ ਤਾਂ ਨਹੀਂ ਇਹ ਛੱਡਦੀ ਸਾਨੂੰ। ਇਹਦੀਆਂ ਤਾਂ ਗੱਲਾਂ ਹੀ ਬਦਲੀਆਂ ਪਈਆਂ। ਇਹ ਤਾਂ ਪਹਿਲਾਂ ਵਾਲੀ ਸੁੱਖ ਲੱਗਦੀ ਨਹੀਂ ਹੈਗੀ ਵੀ ਉਹੀ ਸੁੱਖ ਆ। ਚੱਲ ਮੈਂ ਦਵਾ ਦਵਾ ਸਫਾਈ ਤਾਂ ਕਰਦਾ।
ਕੀ ਕਰਾਂ, ਭੈਣ ਵੀ ਵਗ ਗਈ। ਅੱਜ ਤਾਂ ਜੀ ਜਿਹਾ ਨਹੀਂ ਲੱਗਦਾ, ਸੁੰਨਾ ਸੁੰਨਾ ਘਰ ਜਿਹਾ ਹੋ ਗਿਆ। ਉਹਦੇ ਨਾਲ ਜੀ ਜਿਹਾ ਲੱਗਿਆ ਪਿਆ ਸੀ, ਕਦੇ ਕੋਈ ਗੱਲ ਛੇੜ ਲੈਂਦੀ ਸੀ, ਕਦੇ ਕੋਈ ਗੱਲ ਛੇੜ ਲੈਂਦੀ ਸੀ, ਬਸ ਐਂ ਟਾਈਮ ਪਾਸ ਹੋ ਜਾਂਦਾ ਸੀ। ਤੇ ਅੱਜ ਤਾਂ ਮੇਰਾ ਐਂ ਜੀ ਕਰੀ ਜਾਂਦਾ ਹੈ ਵੀ ਮਨਿੰਦਰ ਨੂੰ ਨਾ ਮਿਲ ਆਵਾਂ। ਕੀ ਹੁੰਦਾ ਹੈ? ਭੈਣ ਨੇ ਕਿਹਾ ਤਾਂ ਸੀ ਵੀ ਕਮਲੀਏ, ਨੌਹਾਂ ਨਾਲੋਂ ਮਾਸ ਨਹੀਂ ਦੂਰ ਹੁੰਦਾ, ਉਹ ਤਾਂ ਤੇਰੀ ਜੰਮੀ ਧੀ ਹੈ, ਤੂੰ ਉਹ ਬਗਾਨਿਆਂ ਨੂੰ ਗੋਡੇ ਲਾ ਰੱਖਿਆ, ਨਾਲੇ ਬਗਾਨੇ ਤੈਨੂੰ ਖਾਈ ਜਾਂਦੇ ਨੇ, ਹੈਂ? ਇਹਨਾਂ ਨੇ ਤੈਨੂੰ ਪਾਰ ਨਹੀਂ ਲਾਉਣਾ, ਫਿਰ ਵੀ ਤੇਰੀ ਜੰਮੀ ਧੀ ਦਾ ਤਾਂ ਢਿੱਡ ਮੱਚੂਗਾ, ਕੱਲ੍ਹ ਨੂੰ ਕੋਈ ਦੁੱਖ ਤਕਲੀਫ ਆਉਂਦਾ ਭੱਜ ਕੇ ਆਊਗੀ। ਪਰ ਜਦੋਂ ਹੁਣ ਤੂੰ ਹੀ ਨਹੀਂ ਉਹਦੇ ਕੋਲੇ ਜਾ ਕੇ ਖੜਦੀ, ਵਿਚਾਰੀ ਉਹ ਡਰਦੀ ਆਉਂਦੀ ਨਹੀਂ, ਹੈਂ? ਕੁਛ ਨਹੀਂ ਹੁੰਦਾ, ਤੂੰ ਜਾ ਆ। ਸਮਝਾਇਆ ਤਾਂ ਉਹਨੇ ਮੈਨੂੰ ਬਥੇਰਾ ਸੀ, ਪਰ ਮੇਰਾ ਵੀ ਅੱਜ ਜੀ ਜਾ ਉੱਠੀ ਜਾਂਦਾ ਵੀ ਕਿਵੇਂ ਕਰਾਂ, ਜਾਵਾਂ ਕਿ ਨਾ ਜਾਵਾਂ। ਛੇਕੜ ਜਾਊਂਗੀ, ਦੋ ਗੱਲਾਂ ਉਹਨੂੰ ਕਹੂੰਗੀ, ਉਹ ਮੈਨੂੰ ਕਹੂਗੀ, ਹੈਂ? ਚੱਲ ਇੰਨੇ 'ਚ ਮੇਰਾ ਢਿੱਡ ਹੌਲਾ ਹੋ ਜਾਊਗਾ। ਤੇ ਬਾਕੀ ਕੁਛ ਨਹੀਂ ਹੁੰਦਾ, ਦੇਖ ਲੈਨੀ ਆ। ਇਹਨੂੰ ਨਵੀਨ ਨੂੰ ਨਾ ਦੱਸੂਗੀ, ਇਹਨੂੰ ਤਾਂ ਜੇ ਦੱਸਦੀ ਐ, ਟੱਚ ਦੇਣੇ ਆਪਦੀ ਮਾਂ ਕੋਲੇ ਫੋਨ ਖੜਕਾ ਦਿੰਦਾ ਹੈ। ਮਾਂ ਉਦੋਂ ਆਉਂਦੀ ਐ ਫਿਰ, ਹੈਂ, ਜਾ ਕੇ ਸੌ ਸੌ ਗੱਲਾਂ ਕਹਿੰਦੀ ਐ, ਲੈ ਧੀ ਤਾਂ ਤੈਨੂੰ ਛੱਡ ਗਈ ਸੀ, ਅਸੀਂ ਤੈਨੂੰ ਸਾਂਭੀ, ਮੇਰੇ ਪੁੱਤ ਨੇ ਦਵਾਈ ਦੇ ਲਾ ਪਿਆ। ਵੀ ਜੇ ਦਵਾਈ ਬੂਟੀ ਦਵਾਈ ਐ ਮੈਨੂੰ, ਕਿਹੜਾ ਤੁਸੀਂ ਆਪਦੇ ਰੁਪਈਆਂ ਦੀ ਦਵਾਈ ਐ, ਹੈਂ? ਜ਼ਮੀਨ ਮੇਰੀ, ਪਸ਼ੂ ਮੇਰੇ ਵੇਚਤੇ ਹੈ, ਜ਼ਮੀਨ ਮੇਰੀ ਏ, ਵਾਹੁੰਦਾ ਬੀਜਦਾ ਸਾਰਾ ਹੱਥ ਬੰਨੇ ਇਹਦੇ ਐ, ਹੈਂ? ਤੇ ਕੀ ਕਰਾਂ ਬਸ, ਹੁਣ ਤਾਂ ਮੈਂ ਤਾਂ ਫਸੀ ਪਈ ਐ, ਜਾਵਾਂ ਤਾਂ ਜਾਵਾਂ ਕਿੱਧਰ? ਚੱਲ ਬਥੇਰੀ ਕਹਿ ਦਿੰਦੇ ਐ ਵੀ ਧੀ ਪੁੱਤਾਂ ਤੋਂ ਗਲਤੀਆਂ ਹੋ ਜਾਂਦੀਆਂ, ਇਹੋ ਜਿਹਾ ਮਾਂ ਬਾਪ ਕੌਣ ਨਹੀਂ ਚੱਲ ਗੋਡੇ ਲਾ ਲੈਂਦਾ ਹੈ। ਕਮਲੀ ਉਹ ਰੁਲਦੀ ਫਿਰਦੀ ਐ, ਉਹਦੀ ਧੀ ਰੁਲਦੀ ਫਿਰਦੀ ਐ। ਚੱਲ ਇਹਨੇ ਤਾਂ ਜੋ ਕੁਛ ਕਰ ਲਿਆ ਸੀ, ਧੀ ਨੂੰ ਤਾਂ ਨਹੀਂ ਪਤਾ ਵੀ ਮੇਰੀ ਮਾਂ ਨੇ ਕੀ ਕੀਤਾ। ਉਹ ਲੋਕਾਂ ਦੇ ਘਰਾਂ 'ਚ ਫਿਰਦੀ ਐ। ਕਰਾਂ ਤਾਂ ਕੀ ਕਰਾਂ ਹੁਣ? ਹੁਣ ਆਹ ਮੁੰਡਾ ਜਾ ਕਿਤੇ ਜਾਵੇ ਨਵੀਨ, ਫਿਰ ਮੈਂ ਜਾ ਕੇ ਆਵਾਂ, ਹੈਂ। ਜੇ ਮੈਂ ਘਰੇ ਹੋਇਆ ਇਹ, ਇਹਨੂੰ ਦੱਸੂਗੀ, ਸੌ ਪੁੱਛੂਗਾ, "ਮਾਮੀ ਤੂੰ ਕਿੱਥੇ ਜਾਨੀ ਐ, ਹੈਂ? ਚੱਲ ਮੈਂ ਵਗ ਚੱਲਦਾ ਤੇਰੇ ਨਾਲ।" ਬਾਹਲੀ ਜਾਨ ਔਖੀ ਹੋਈ ਪਈ ਐ। ਕਮਲੀ ਨੂੰ ਮੈਂ ਮਿੰਟ ਨਹੀਂ ਸੀ ਦੂਰ ਕਰਦੀ, ਜਿਹੜੀ ਨੂੰ ਅੱਜ ਕਈ ਸਾਲ ਹੋ ਗਏ ਮੈਥੋਂ ਦੂਰ ਹੋਈ ਨੂੰ। ਨਾ ਕੋਈ ਜਿਉਂਦਿਆਂ 'ਚ ਐ ਮੈਂ, ਨਾ ਕੋਈ ਮਰਿਆਂ 'ਚ ਐ, ਬਸ ਲੋਕਾਂ ਲੱਜੋਂ ਫਿਰਨਾ ਪੈਂਦਾ। ਚੱਲ, ਮੈਂ ਤਾਂ ਕਹਿੰਦੀ ਕੁਛ ਨਹੀਂ ਹੁੰਦਾ, ਵਗ ਜਾਂਦੀ ਹਾਂ ਮੈਂ। ਆਪੇ ਜੇ ਆ ਗਿਆ ਮਗਰੋਂ, ਕਹਿ ਦੂੰਗੀ ਮੈਂ ਤਾਂ ਇੱਥੇ ਹੀ ਗਈ ਸੀ, ਮੈਂ ਕਿਹੜਾ ਇਹਨੂੰ ਦੱਸਣਾ। ਜਾ ਕੇ ਆਉਂਦੀ ਹਾਂ ਮੈਂ ਤਾਂ।
ਮੇਰਾ ਤਾਂ ਜੀ ਜਿਹਾ
ਨਹੀਂ ਲੱਗੀ ਜਾਂਦਾ ਇੱਥੇ।
ਕੋਈ ਨਾ ਪੁੱਤ, ਤੇਰਾ ਨਵੇਂ ਨਵੇਂ ਜਗ੍ਹਾ ਤੇ ਨਾ ਜੀ ਲੱਗਦਾ ਨਹੀਂ ਹੁੰਦਾ, ਹੌਲੀ ਹੌਲੀ ਲੱਗਣ ਲੱਗ ਜੂ।
ਇੱਕੋ ਤਾਂ ਨਾ ਕਦੋਂ ਜੀ ਲੱਗੂ, ਮੈਨੂੰ ਤਾਂ ਇਹ ਨਹੀਂ ਪਤਾ। ਮੈਨੂੰ ਤਾਂ ਨਾ ਬੇਬੇ ਦੇ ਡਰ ਲੱਗੀ ਜਾਂਦਾ ਵੀ ਐਵੇਂ ਕੁਝ ਬੋਲ ਨਾ ਦੇਵੇ। ਮੈਂ ਤਾਂ ਡਰਦੀ ਮਾਰੀ ਬਾਹਰ ਵੀ ਨਹੀਂ ਗਈ।
ਇੱਕ ਤਾਂ ਨਾ ਪਤਾ ਨਹੀਂ ਤੈਨੂੰ ਕੀ ਹੈ, ਇੱਕ ਗੱਲ ਫੜ ਕੇ ਹੀ ਬੈਠ ਜਾਂਦੀ ਆ, ਮੁੜ ਕੇ ਉਹ ਗੱਲ ਨੂੰ ਛੱਡਦੀ ਨਹੀਂ। ਬੇਬੇ ਤੈਨੂੰ ਕੀ ਕਹਿ ਦੂਗੀ? ਗੋਲੀ ਮਾਰ ਦੂਗੀ ਤੇਰੇ ਬੇਬੇ?
ਆਪਾਂ ਤਾਂ ਚੱਲ ਬਗਾਨੇ ਆ, ਆਪਾਂ ਨੂੰ ਤਾਂ ਬੋਲੂਗੀ। ਉਹ ਤਾਂ ਆਪਦਿਆਂ ਨੂੰ ਕਿਵੇਂ ਬੋਲੀ ਜਾਂਦੀ, ਉਹ ਦੇਖ ਲੈ ਕਿਵੇਂ ਬੋਲਦੀ ਸੀ ਆਪਣੇ ਸਾਹਮਣੇ ਬੇਬੇ ਉਹਨੂੰ।
ਚਲ ਕੋਈ ਨਾ ਪੁੱਤ, ਕਿਸੇ ਦਾ ਸੁਭਾਅ ਹੀ ਇਹੋ ਜਿਹਾ ਹੁੰਦਾ। ਆਪਾਂ ਨੂੰ ਤਾਂ ਰਹਿਣ ਨੂੰ ਜਗ੍ਹਾ ਮਿਲ ਗਈ ਨਾ, ਆਪਾਂ ਤਾਂ ਸੋ ਤੋਂ ਕੀ ਲੈਣਾ ਦੇਣਾ। ਤੈਨੂੰ ਕਿੰਨੇ ਵਾਰੀ ਇੱਕ ਹੀ ਗੱਲ ਸਮਝਾਤੀ, ਤੂੰ ਵੀ ਮੇਰਾ ਦਿਮਾਗ ਖਾ ਜਾਂਦੀ ਆ ਭਾਈ।
ਮੈਂ ਕੀ ਦਿਮਾਗ ਖਾ ਜਾਂਦੀ ਆ? ਮੈਂ ਤਾਂ ਜਦੋਂ ਕੰਮ ਵੀ ਜਾਊਂਗੀ, ਦੁਕਾਨ ਤੇ ਜਾਊਂਗੀ, ਸੌ ਸਵਾਲ ਜਵਾਬ ਮੇਰੇ ਤੋਂ ਕਰਿਆ ਕਰੂਗੀ।
ਉਹ ਚੱਲ ਕੋਈ ਨਾ, ਤੈਨੂੰ ਜੇ ਪੁੱਛਿਆ ਕਰੂਗੀ, ਵੱਡੀ ਆ ਹੈ ਤੇ ਵਧੀਆ ਗੱਲ ਹੀ ਆ ਹੈ। ਮੈਨੂੰ ਤਾਂ ਸਗੋਂ ਸਹਾਰਾ, ਜਦੋਂ ਮੈਂ ਨੌਕਰੀ ਤੇ ਵਗ ਜਾ ਕਰੂਗੀ, ਵੱਡਾ ਹੈਗਾ ਤੈਨੂੰ ਪੁੱਛਣ ਵਾਲਾ, ਪੁੱਛ ਲਿਆ ਕਰੂ ਭਾਈ ਕਿੱਥੇ ਜਾਣੀ ਕਿੱਥੇ ਆਉਣੀ। ਇਹਨਾਂ ਤਾਂ ਤੈਨੂੰ ਮੈਂ ਵੀ ਪੁੱਛਦੀ ਆ, ਜੇ ਉਹ ਵੀ ਪੁੱਛ ਲਿਆ ਕਰੂਗੀ ਫਿਰ ਕੀ ਆ। ਨਾਲੇ ਉਹਨੇ ਤੈਨੂੰ ਕਿਹਾ ਸੀ ਨਾ ਵੀ ਉਹਦੇ ਮੂਹਰੇ ਨਾ ਬੋਲਿਓ, ਬੇਬੇ ਨੂੰ ਕੁਛ ਵੀ ਨਹੀਂ ਕਹਿਣਾ। ਤੇਰੀ ਜ਼ਬਾਨ ਰਹਿੰਦੀ ਨਹੀਂ, ਹਰ ਇੱਕ ਮੂਹਰੇ ਬੋਲਦੀ ਆ ਤੂੰ।
ਨਹੀਂ ਬੋਲਦੀ ਮੰਮੀ।
ਹਾਂ।
ਮੈਂ ਕਿਉਂ ਬੋਲਣਾ ਬੇਬੇ ਅੱਗੇ?
ਹੋਰ ਕਿਤੇ ਅਗਲੇ ਸਮਾਨ ਚੁਕਾ ਦੇਣ ਆਪਣਾ, ਮੁੜ ਕੇ ਕਿੱਥੇ ਜਾਵਾਂਗਾ? ਮਸਾਂ ਕੋਈ ਕਮਰਾ ਮਿਲਿਆ ਕਿਰਾਏ ਤੇ।
ਠੀਕ ਹੈ, ਕੁਛ ਨਹੀਂ ਬੋਲਦੀ, ਸੁਣ ਲਿਆ ਕਰੂੰਗੀ ਬੇਬੇ ਤਾਂ।
ਆ ਜਾਓ ਆਂਟੀ ਜੀ, ਆ ਜਾਓ।
ਹੋਰ ਭਾਈ ਠੀਕ ਹੋ?
ਹਾਂ ਹਾਂ ਹਾਂਜੀ ਆਂਟੀ, ਬਹਿ ਜਾਓ ਆਂਟੀ।
ਹੋਰ ਵਧੀਆ ਕਮਰਾ?
ਹਾਂਜੀ, ਕਮਰਾ ਤਾਂ ਬਹੁਤ ਸੋਹਣਾ ਹੈ।
ਠੀਕ ਆ ਭਾਈ, ਤੇ ਨਾਲੇ ਮੈਂ ਤੈਨੂੰ ਆਏ ਕਹਿੰਦੀ ਸੀ ਭਾਈ, ਹੁਣ ਪੈਸੇ ਪੂਸੇ ਦੇ ਦੇ ਸਾਨੂੰ।
ਮੇਰੀ ਤਨਖਾਹ ਕੱਲ ਪਰਸੋਂ ਤੱਕ ਆਊਗੀ ਜੀ, ਉਦੋਂ ਲਿਆ ਕੇ ਦੇ ਦੂੰਗੀ।
ਤਨਖਾਹ ਤਨਖੂਹ ਦਾ ਕੋਈ ਨਹੀਂ ਸਾਨੂੰ ਪਤਾ ਗਾ, ਤੈਨੂੰ ਤਨਖਾਹ ਖਬਰਾਂ ਕਦੋਂ ਮਿਲੂਗੀ। ਇਹ ਤਾਂ ਕਹਿ ਦੇਂਗੀ ਅੱਜ, ਸਵੇਰੇ, ਪਰਸੋਂ। ਸਾਨੂੰ ਤਨਖਾਹ ਦਾ ਨਹੀਂ ਭਾਈ, ਤੇ ਸਾਨੂੰ ਪੈਸੇ ਦੇ।
ਨਹੀਂ ਬੇਬੇ, ਨਾ ਤਨਖਾਹ ਦਾ ਕਿਉਂ ਨਹੀਂ ਪਤਾ?
ਕੋਈ ਨਾ ਪੁੱਤ, ਮੈਂ ਗੱਲ ਕਰੀ ਜਾਂਦੀ ਆ।
ਤੇਰੀ ਮਾਂ ਬੋਲੀ ਜਾਂਦੀ ਕੁੜੇ, ਤੂੰ ਕਿਉਂ ਬੋਲੀ ਜਾਂਦੀ ਹੈਗੀ?
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਉਹ ਤਾਂ ਵੈਸੇ ਹੀ ਕਹਿ ਰਹੀ ਸੀ। ਮੇਰੀ ਤਨਖਾਹ ਕੱਲ ਨੂੰ ਜਾਂ ਪਰਸੋਂ ਆਊਗੀ ਨਾ, ਨਾਲ ਦੀ ਨਾਲ ਤੁਹਾਨੂੰ ਸਾਰੇ ਪੈਸੇ ਦੇ ਦੂੰਗੀ। ਮੈਂ 1 ਰੁਪਿਆ ਵੀ ਨਹੀਂ ਰੱਖਦੀ ਤੁਹਾਡਾ। ਤੁਸੀਂ ਪੈਸਿਆਂ ਦੀ ਤਾਂ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਮੈਂ ਤਾਂ ਕਦੇ ਕਿਸੇ ਦੇ ਪੈਸੇ ਰੱਖੇ ਨਹੀਂ ਹੈਗੇ।
ਭਾਈ ਰੱਖਣ ਰੁੱਖਣ ਦਾ ਮੈਨੂੰ ਪਤਾ ਨਹੀਂਗਾ ਵੀ ਤੂੰ ਵੀ ਕਿਸੇ ਦੇ ਪੈਸੇ ਰੱਖੇ ਆ ਕਿ ਨਹੀਂ, ਤੇ ਆਈ ਨਹੀਂ ਪਤਾ ਕਿ ਤੂੰ ਪਿੱਛੇ ਵੀ ਦੇਣੀ ਹੋਣ ਪੈਸੇ ਤਾਂ ਹੀ ਭੱਜ ਕੇ ਆਈ ਹੋਵੇਂ ਅਗਲੇ ਕਿਰਾਏਦਾਰਾਂ ਨੂੰ।
ਲੈ ਬੇਬੇ, ਸਾਨੂੰ ਕੀ ਲੋੜ ਹੈ ਭੱਜਣ ਦੀ? ਨਾਲੇ ਅਸੀਂ ਸਾਰੇ ਜਿੰਨੇ ਦੇਣੇ ਸੀ ਦੇਣਾ ਲੈਣਾ ਕਰਕੇ ਆਏ ਆ।
ਚੁੱਪ ਕਰ ਜਾ ਹਰਪ੍ਰੀਤ।
ਹੁਣ ਤੇਰੀ ਕੁੜੀ ਬਾਹਲਾ ਬੋਲਦੀ ਭਾਈ, ਇਹਨੂੰ ਨਾ ਮੇਰੇ ਅੱਗੇ ਬੋਲਣ ਦਿਆ ਕਰ, ਤੂੰ ਗੱਲ ਕਰਿਆ ਕਰ ਮੇਰੇ ਨਾਲ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਇਹ ਜਵਾਕੜੀ ਆ। ਜਾ ਤੂੰ ਬਾਹਰ ਜਾ ਵੜਾ, ਜਾ ਜਾ ਨਹਾ ਲਾ।
ਕੋਈ ਨੀ, ਚੱਲਾਂ ਤਾਂ ਬੈਠੀ ਰਹਿਣ ਦੇ, ਪਰ ਬੋਲੇ ਨਾ ਇਹ ਵਿੱਚ, ਮੇਰੇ ਮੂਹਰੇ ਨਾ ਇਹ ਬੋਲੇ।
ਹਾਂਜੀ ਹਾਂਜੀ, ਨਹੀਂ ਨਹੀਂ ਬੋਲਦੀ ਜੀ, ਗਲਤੀ ਹੋ ਗਈ ਇਹ ਤੋਂ। ਕੋਈ ਗੱਲ ਨਹੀਂ, ਪੈਸੇ ਦੇ ਦਾਂਗੇ ਪਰਸੋਂ ਤੱਕ ਹੀ।
ਪਰਸੋਂ ਤੱਕ ਕੀ, ਮੈਨੂੰ 1 ਤਰੀਕ ਨੂੰ ਪੈਸੇ ਚਾਹੀਦੇ ਆ। 1 ਤਰੀਕ ਨੂੰ ਮੇਰੇ ਕੋਲ ਪੈਸੇ ਆ ਜਾਣ।
ਹਾਂਜੀ, ਫਿਰ 1 ਤਰੀਕ ਤਾਂ ਕੱਲ ਨੂੰ ਹੀ ਆ।
ਕਿਤੋਂ ਨਾ ਹੱਲ ਕਰਕੇ ਦੇਊਂਗੀ ਫਿਰ ਮੈਂ, ਕੋਈ ਨਾ।
ਸਾਡੇ ਵੱਲੋਂ ਭਾਈ ਕਿਸੇ ਤੋਂ ਫੜ, ਕਿਸੇ ਤੋਂ ਡੱਕਰ, ਸਾਨੂੰ ਕਿਵੇਂ ਕਰ, ਤੇ ਸਾਨੂੰ 1 ਤਰੀਕ ਨੂੰ ਨਾ ਪੈਸੇ ਚਾਹੀਦੇ ਹੈਗੇ, ਸਾਨੂੰ ਪੈਸੇ ਲਿਆ ਕੇ ਦੇ ਦੀ।
ਠੀਕ ਹੈ ਜੀ, ਕੋਈ ਗੱਲ ਨਹੀਂ।
ਹਾਂ।
ਸਾਰੇ ਪੈਸੇ, ਸਾਰੇ ਅੱਧੇ ਦੇ ਦਾਂ ਜੀ ਪੈਸੇ, ਅੱਧੇ ਫਿਰ ਦੇ ਦੂੰਗੀ।
ਨਹੀਂ, ਸਾਰੇ ਪੈਸੇ ਚਾਹੀਦੇ ਆ ਭਾਈ ਮੈਨੂੰ, ਸਾਰੇ ਪੈਸੇ ਮੈਨੂੰ ਦੇ ਦੀ।
ਠੀਕ ਹੈ ਜੀ, ਕੱਲ ਤੱਕ ਕੋਈ ਹੱਲ ਕਰਦੀ ਆ, ਤੁਹਾਨੂੰ ਸਾਰੇ ਪੈਸੇ ਦੇ ਦੂੰਗੀ ਮੈਂ।
ਆਹੋ, ਹੱਲ ਕਰ, ਤੇ ਨਾਲੇ ਆ ਕੁੜੀ ਨੂੰ ਕਹਿ ਦੀ ਭਾਈ ਵੀ ਇੱਥੇ ਗਲੀ ਗਵਾਂਢ ਚ ਸਾਡੇ ਹੈ ਨਹੀਂ ਗਾ ਸੁਭਾਅ ਜਿਹਾ ਕਿਸੇ ਦਾ, ਵੀ ਐਵੇਂ ਫਿਰੇ ਤੁਰੇ ਨਾ ਇੱਥੇ।
ਨਹੀਂ ਨਹੀਂ ਜੀ, ਇਹਦਾ ਤਾਂ ਪੜ੍ਹਾਈ 'ਚ ਬਾਹਲਾ ਧਿਆਨ ਹੈ, ਤਾਂ ਉਹੀ ਖੇਡਾਂ 'ਚ ਘੱਟ ਧਿਆਨ ਦਿੰਦੀ ਆ। ਇਹ ਆਪਦਾ ਸਕੂਲੋਂ ਆਇਆ ਕਰੂਗੀ, ਆਪਦਾ ਇੱਥੇ ਬਹਿ ਕੇ ਪੜ੍ਹਿਆ ਕਰੂਗੀ।
ਹਾਂ, ਆਪਦਾ ਆਰਾਮਦਾਰੀ ਨਾਲ ਜਦੋਂ ਆ ਗਈ ਨਾ, ਆਪਦਾ ਇੱਥੇ ਬੈਠ ਕੇ ਪੜ੍ਹੇ, ਤੇ ਆਪਦਾ ਜਿਹੜਾ ਕੋਈ ਲਿਆਉਣਾ ਦੇਣਾ ਗਾ ਇਹਨੂੰ ਤੂੰ ਲਿਆ ਕੇ ਦਿਆ ਕਰ। ਗਲੀ 'ਚ ਨਹੀਂ ਮੈਂ ਇਹ ਬਾਹਰ ਨਿਕਲਣ ਦੇਣੀ ਗੀ, ਫੇਰ ਆਖੇਂਗੀ ਵੀ ਤੂੰ ਆਇਆ ਨਹੀਂ ਆ।
ਨਹੀਂ।
ਬੇਬੇ, ਕਈ ਵਾਰ
ਚੁੱਪ ਕਰ ਜਾ ਹਰਪ੍ਰੀਤ ਪੁੱਤ।
ਹੈ ਨਾ, ਹਰ ਇੱਕ ਗੱਲ 'ਚ ਬੋਲਦੀ ਹੈਗੀ, ਹੈ ਇਹ ਜਵਾਕ ਮੈਨੂੰ ਬੁਰਾ ਲੱਗਦਾਗਾ।
ਨਹੀਂ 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 ਜੀ, ਕੋਈ ਗੱਲ ਨਹੀਂ, ਮੈਂ ਇਹਨੂੰ ਸਮਝਾ ਦੂੰਗੀ, ਤੁਸੀਂ ਟੈਨਸ਼ਨ ਨਾ ਲਓ। ਇਹ ਨਹੀਂ ਕਿਤੇ ਨਹੀਂ ਜਾਂਦੀ ਗਲੀ ਗੁਲੀ 'ਚ, ਜਿਹੜਾ ਕੁਝ ਚਾਹੀਦਾ ਹੋਊਗਾ ਉਹਨੂੰ ਮੈਂ ਆਪੇ ਲਿਆ ਕੇ ਦੇਊਂਗੀ, ਤੁਸੀਂ ਫਿਕਰ ਨਾ ਕਰੋ।
ਆਹੋ, ਨਾਲ ਕੱਲ ਨੂੰ ਪੈਸੇ ਲਿਆ ਕੇ ਦਿਆਂ 1 ਤਰੀਕ ਨੂੰ।
ਹਾਂਜੀ ਹਾਂਜੀ, ਕੱਲ ਨੂੰ ਤੁਹਾਨੂੰ ਸਾਰੇ ਪੈਸੇ ਦੇ ਦੂੰਗੀ ਮੈਂ। ਠੀਕ ਹੈ ਜੀ, ਕੋਈ ਗੱਲ ਨਹੀਂ।
ਕਿੰਨਾ ਬੋਲਦੀ ਆ ਕੁੜੀ, ਕਿੰਨੀ ਚੰਬਲਾ ਰੱਖੀ ਆ।
ਨਹੀਂ, ਤੂੰ ਸੁਣਦੀ ਕਿਉਂ ਨਹੀਂ ਹੁੰਦੀ ਗੱਲ? ਤੈਨੂੰ ਮੈਂ ਪਹਿਲਾਂ ਸਮਝਾ ਕੇ ਹਟੀ ਆ ਵੀ ਤੂੰ ਨਹੀਂ ਬੋਲਣਾ, ਨਹੀਂ ਬੋਲਣਾ, ਤੇਰੀ ਜ਼ਬਾਨ ਰਹਿੰਦੀ ਨਹੀਂ, ਪਤਾ ਨਹੀਂ ਕੀ ਤੇ ਗਈ ਆ ਤੂੰ।
ਮੰਮੀ, ਬੇਬੇ ਕਿਵੇਂ ਬੋਲੀ ਜਾਂਦੀ ਸੀ, ਐਂ ਕਿ ਆਪਾਂ ਪੈਸੇ ਨੱਪਦੇ ਫਿਰਦੇ ਆ ਲੋਕਾਂ ਦੇ।
ਚੱਲ ਕੋਈ ਨਾ, ਫਿਰ ਮੈਨੂੰ ਐਂ ਦੱਸ, ਹੁਣ ਕੋਈ ਆਪਾਂ ਨੂੰ ਨਵਾਂ ਬੰਦਾ ਮਿਲੂਗਾ, ਅਗਲਾ ਆਪਾਂ ਨੂੰ ਕਹਿਣ ਲੱਗ ਜੇ ਮੈਂ ਤਾਂ ਐਂ ਆ ਉਹ, ਆਪਾਂ ਯਕੀਨ ਕਰ ਲਾਂਗੇ? ਆਪਾਂ ਨੂੰ ਅਗਲੇ ਦਾ ਕੀ ਪਤਾ, ਅਗਲਾ ਤਾਂ ਕਹੂਗਾ ਹੀ। ਤੈਨੂੰ ਕਿਵੇਂ ਸਮਝਾਵਾਂ, ਸੱਚ ਜਮੀ ਮੱਤ ਨਹੀਂ ਹੈਗੀ ਕੁੜੇ ਤੈਨੂੰ।
ਆਪਾਂ ਕਿਰਾਏ ਤੇ ਰਹਿੰਦੇ, ਕਿਰਾਇਆ ਦੇਣਾ, ਹੁਣ ਇਹਦਾ ਮਤਲਬ ਐ ਥੋੜੀ ਵੀ ਕੈਦ 'ਚ ਰੱਖੇ, ਕਿਤੇ ਨਹੀਂ ਜਾ ਸਕਦੀ, ਕਮਰੇ 'ਚ ਬੈਠੀ ਰਵੇ।
ਕੇਰਾਂ ਕੇਰਾਂ ਤਾਂ ਕਹਿੰਦੇ ਹੀ ਹੁੰਦੇ ਆ। ਹੁਣ ਜਦੋਂ ਕੋਈ ਵੀ ਕਿਰਾਏ, ਪੁੱਤ, ਕਿਤੇ ਵੀ ਕਿਰਾਏ ਤੇ ਰਵਾਂਗੇ ਨਾ, ਅਗਲਾ ਕਿਰਾਏਦਾਰ ਐਂ ਹੀ ਕਰਦਾ ਹੁੰਦਾ।
ਮੰਮੀ,
ਆਪਣਾ ਘਰ ਨਹੀਂ ਹੈਗਾ ਇਹ।
ਹੁਣ ਇਹ ਨਹੀਂ ਹੈਗਾ ਜਿਵੇਂ ਇਹ ਕਹਿਣਗੇ ਆਪਾਂ ਉਵੇਂ ਹੀ ਕਰਾਂਗੇ, ਮਾੜਾ ਮੋਟਾ ਬੋਲਿਆ ਕਰੋ।
ਚੱਲ ਠੀਕ ਐ, ਐਂ ਕਰ, ਤੂੰ ਬੋਲ ਲਿਆ ਕਰ, ਚੁਕਾ ਦੇ ਸਮਾਨ ਮੇਰਾ, ਕਿਤੇ ਰਹਿਣ ਨਾ ਦੇਈਂ ਤੂੰ ਮੈਨੂੰ। ਪਤਾ ਨਹੀਂ ਕੀ ਤੇ ਗਈ ਆ, ਮੇਰੇ ਤੇ ਤਾਂ ਇੱਕ ਜਮਾ ਹੀ ਨਹੀਂ ਗਈ ਤੂੰ ਜਮੀ।
ਤੇਰੇ ਕਰਕੇ ਤਾਂ ਚੁੱਪ ਆ ਮੈਂ।
ਹਾਂ ਚੁੱਪ, ਹਾਏ ਤੂੰ ਚੁੱਪ ਆ, ਤੈਨੂੰ ਨਾਲ ਤਾਂ ਬੋਲ ਨਾਲੇ ਚੁੱਪ ਕਰਾ ਤਾਂ ਵੀ ਨਹੀਂ ਹਟੀ ਬੋਲਣੋਂ। ਜਾਂ ਨਾ ਆਇਆ, ਬਦਲ ਲਾ ਕੱਪੜੇ ਜਾ।
ਕਰਨੀ।
ਕਿੰਨਾ ਬੋਲਦੀ ਆ, ਮੇਰਾ ਤਾਂ ਸਿਰ ਦੁਖਣ ਲੱਗ ਪਿਆ। ਉੱਤੋਂ ਮੈਨੂੰ ਤਾਂ ਐਂ ਟੈਨਸ਼ਨ ਪੈ ਗਈ, ਹੁਣ ਮੈਂ ਪੈਸਿਆਂ ਦਾ ਹੱਲ ਕਿੱਥੋਂ ਕਰਾਂ? ਮੇਰੇ ਕੋਲ ਤਾਂ 1 ਰੁਪਿਆ ਵੀ ਨਹੀਂ ਹੈਗਾ। ਕਿੱਥੋਂ ਪੈਸਿਆਂ ਦਾ ਹੱਲ ਕਰੂੰਗੀ, ਕੀ ਤੋਂ ਮੰਗਾਂ? ਜਾਂ ਐਂ ਕਰਦੀ ਹਾਂ, ਇੱਕ ਵਾਰ ਨਾ ਹਸਪੀਟਲ 'ਚ ਪੁੱਛੂੰਗੀ, ਜੇ ਮੈਨੂੰ ਐਡਵਾਂਸ ਉਹ ਦੇ ਦੇਣਗੇ, ਫਿਰ ਇੱਕ ਵਾਰੀ ਮੈਂ ਇਹਨਾਂ ਨੂੰ ਦੇ ਦੂੰਗੀ ਪੈਸੇ। ਐਂ ਕਰਨਾ ਪਊਗਾ। ਇਹਦਾ ਤਾਂ ਸੁਭਾਅ ਭੈੜਾ ਹੀ ਆ ਆਂਟੀ ਦਾ, ਜੇ ਨਾ ਪੈਸੇ ਦਿੱਤੇ ਤਾਂ ਜਲੂਸ ਕੱਢ ਦੂਗੀ। ਚਲ ਕੋਈ ਨਾ, ਕਰਦੀ ਹਾਂ ਹੱਲ। ਹਾਏ ਰੱਬਾ।
ਨਵੀਨ।
ਹਾਂ ਮੰਮੀ।
ਮੈਂ ਨਾ ਪੁੱਤ ਉਧਰ ਤੇਰੀ ਮਾਮੀ ਕੇ ਜਾ ਕੇ ਆਉਣੀ ਆ, ਚੰਗਾ?
ਕਿਵੇਂ?
ਉਹ ਨਾ ਉਹਨੇ ਮੰਜਾ ਜਿਹਾ ਪਰੁੰਨਣਾ ਸੀ।
ਅੱਛਾ।
ਤੇ ਕੁੰਡੀਆਂ ਵਾਲਾ ਕਹਿੰਦੀ ਮੇਰੇ ਨਾਲ ਤਾਣਾ ਜਿਹਾ ਪਵਾ ਜਾ।
ਠੀਕ ਹੈ।
ਤੇ ਮਾੜਾ ਜਿਹਾ ਨਾਲੇ ਚਲਾ ਜਾ ਕਹਿੰਦੀ, ਬਾਕੀ ਤੇ ਫਿਰ ਮੈਂ ਆਪੇ ਪਰੁੰਨ ਲੂੰਗੀ ਕਹਿੰਦੀ।
ਚੱਲ ਫਿਰ ਮੈਂ ਛੱਡ ਆਉਣਾ, ਕੋਈ ਨਹੀਂ।
ਓਹੋ।
ਆਪਾਂ ਚੱਲ ਵੜਦੇ ਆਂ।
ਤੂੰ ਐਵੇਂ ਛੱਡ ਆਉਣਾ, ਤੂੰ ਘਰੇ ਰਹਿ, ਮੈਂ ਆਪੇ ਵਗ ਜੂਗੀ।
ਉਹ ਕੋਈ ਨਹੀਂ, ਘਰੇ ਹੁਣ ਆ ਜੂ ਮੈਂ ਤਾਂ 5 ਮਿੰਟਾਂ 'ਚ ਛੱਡ ਕੇ, ਕਿਹੜਾ ਬਾਹਲੀ ਦੂਰ ਆ, ਖੇਤਾਂ 'ਚ ਘਰ ਆ, ਕਿੱਧਰ ਜਾਏਂਗੀ ਤੁਰ ਕੇ?
ਖੇਤਾਂ 'ਚ ਘਰ ਨਹੀਂ, ਤੇਰੀ ਮਾਮੀ ਨੇ ਕਿਹਾ ਸੀ, ਕਹਿੰਦੀ ਮੈਂ ਮੁੰਡੇ ਨੂੰ ਭੇਜ ਦੂੰਗੀ ਮੂਹਰੇ ਤੇ ਤੂੰ ਆ ਜਾ, ਤੇ ਆਉਂਦਾ ਹੀ ਹੋਊਗਾ ਭੋਲਾ ਮੋਟਰਸਾਈਕਲ ਲੈ ਕੇ।
ਨਹੀਂ ਕੋਈ ਨਹੀਂ, ਫਿਰ ਉਹ ਕਿੱਧਰ ਆਊਗਾ, ਮੈਂ ਛੱਡ ਆਉਣਾ, ਮੈਂ ਘਰੇ ਹੀ ਆ ਹੁਣ, ਵਿਹਲਾ ਤਾਂ ਹੈਗਾ, ਮੈਂ ਕਿਹੜਾ ਜਾਣਾ ਕਿਤੇ।
ਤੂੰ ਮੇਰੀ ਗੱਲ ਸੁਣ, ਤੂੰ ਘਰੇ ਤਾਂ ਹੈਗਾ, ਅੱਜ ਕੱਲ ਚੋਰ ਚੱਪੇ ਥਾਂ ਥਾਂ ਫਿਰਦੇ ਨੇ, ਜੇ ਕੁਛ ਲੈ ਗਿਆ ਜਾ ਕੇ ਫੇਰ?
ਓ ਯਾਰ ਮਾਮੀ, ਕਿਤੇ ਨਹੀਂ ਦਿਨੇ ਚੋਰ ਚੱਪੇ ਆਉਂਦੇ, ਲੋਕ ਲਾ ਜੰਨੇ ਆ। ਹੁਣ 5 ਮਿੰਟਾਂ ਚ ਆਜੂ ਮੋਟਰਸਾਈਕਲ ਤੇ ਛੱਡ ਕੇ ਤੈਨੂੰ ਮੈਂ, ਕੱਲੀ ਕਿੱਥੇ ਜਾਏਂਗੀ?
ਕਮਲੇ, ਆਉਂਦੇ ਕਿਉਂ ਨਹੀਂ, ਚੋਰ ਤਾਂ ਪਾਸਾ ਨਹੀਂ ਭਮਾਉਣ ਦਿੰਦੇ, ਇਹੋ ਜਿਹੇ ਪਏ ਨੇ।
ਕੋਈ ਗੱਲ ਨਹੀਂ ਫਿਰ।
ਜਿਹੜੇ ਚਾਰ ਭਾਂਡੇ ਸਾਰੇ ਲੈ ਜਾਣਗੇ ਆਪਣੇ ਚੱਕ ਕੇ, ਤਾਂ ਕਹਿਨੀ ਆ ਪੁੱਤ।
ਕੋਈ ਨਹੀਂ ਲੈ ਕੇ ਜਾਂਦਾ, ਐ ਆਪਾਂ ਨੂੰ ਹੁਣ ਪਤਾ ਹੀ ਆ ਗਲੀ 'ਚ ਸਾਰੇ ਹੀ ਐ ਫਿਰਦੇ ਹੁੰਦੇ ਆ, ਐ ਦਿਨੇ ਕੌਣ ਆਉਂਦਾ ਇੱਥੇ? ਕੋਈ ਗੱਲ ਨਹੀਂ, ਮੈਂ ਛੱਡ ਆਉਣਾ ਤੈਨੂੰ।
ਉਹ ਭੋਲਾ ਆਉਂਦਾ ਹੀ ਹੋਊਗਾ ਫਿਰ, ਉਹ ਨਾਲੇ ਮੈਨੂੰ ਕਹਿ ਦੇਣਗੇ ਵੀ ਮਾਮੀ ਨਾਲੇ ਮੈਨੂੰ ਬੁਲਾ ਲਿਆ, ਨਾਲੇ ਨਵੀਨ ਛੱਡਣ ਆ ਗਿਆ, ਤਾਂ ਕਹਿਨੀ ਆ ਪੁੱਤ, ਕੋਈ ਨਾ ਤੂੰ ਇੱਥੇ ਬਹਿ ਜਾ ਤੇ ਮੈਂ ਆ ਗਈ। ਠੀਕ ਹੈ।
ਟਾਈਮ ਨਾਲ ਮੁੜ ਆਈਂ, ਦੇਖ ਲਈ, ਐ ਨਾ ਕਹਿ ਦੀਂ ਵੀ ਕਿਤੇ ਫਿਰ ਕੱਲੇ ਨੂੰ ਭੇਜਤਾ, ਬਾਅਦ ਚ ਸ਼ਿਕਾਇਤਾਂ ਲਾਉਣ ਲੱਗ ਜਾਂਦੀਆਂ ਮਾਂ ਨੂੰ ਤੂੰ।
ਉਹ ਕਾਹਨੂੰ ਕੱਲੀ ਨੂੰ ਭੇਜਦੇ ਆ, ਉਹ ਛੱਡ ਕੇ ਜਾਣਗੇ ਮੈਨੂੰ। ਤੇ ਚਾਹ ਬਣੀ ਪਈ ਆ, ਚਾਹ ਦੀ ਘੁੱਟ ਪੀ ਲਈਂ, ਚੰਗਾ?
ਚੱਲ ਫਿਰ ਧਿਆਨ ਨਾਲ ਆ ਜੀਂ ਮਾੜਾ ਜਿਹਾ।
ਹਾਂ ਨਾ, ਕੋਈ ਨਾ, ਮੈਂ ਛੇਤੀ ਆ ਜਾਊਂਗੀ।
ਟਾਈਮ ਨਾਲ ਮੁੜ ਆਈਂ।
ਹਾਂ, ਟਾਈਮ ਨਾਲ ਮੁੜ ਆਉਂਗੀ, ਠੀਕ ਹੈ?
ਠੀਕ ਆ।
ਤੇ ਐਵੇਂ ਫਿਕਰ ਨਾ ਕਰੀਂ, ਤੇ ਨਾਲੇ ਕਿਸੇ ਨੂੰ ਵਾੜੀਂ ਨਾ ਘਰੇ, ਚੰਗਾ?
ਨਾ ਨਾ, ਮੈਂ ਕਿਹਨੂੰ ਵਾੜਨਾ। ਮੈਂ ਕਿਹਾ ਮੈਂ ਛੱਡ ਆਉਣਾ, 5 ਮਿੰਟ ਲੱਗਣਗੇ ਹੁਣ।
ਕੋਈ ਨਾ, ਉਹ ਆਉਂਦਾ ਹੀ ਹੋਊ, ਬਸ ਪਹੁੰਚ ਗਿਆ ਹੋਊਗਾ, ਉਹ ਕਹਿੰਦਾ ਸੀ ਉੱਥੇ ਚੁਰਾਹੇ ਤੇ ਆ ਜੀਂ ਜੇ ਕਹਿੰਦਾ।
ਚੱਲ ਦੇਖ ਲੈ ਫਿਰ, ਠੀਕ ਆ।
ਠੀਕ ਹੈ।
ਲੈ। ਮੈਂ ਕਿੰਨੇ ਵਾਰੀ ਕਹਿਤਾ, ਮੈਂ ਕਿਹਾ ਮੈਂ ਛੱਡ ਆਉਣਾ, ਛੱਡ ਆਉਣਾ। ਲੱਗਦਾ ਤਾਂ ਹੈ ਨਹੀਂ ਮੈਨੂੰ ਉੱਧਰ ਗਈ ਆ ਮਾਮੀ। ਗੱਲ ਤਾਂ ਕੋਈ ਹੋਰ ਹੀ ਆ। ਚੱਲ ਦੇਖਦੇ ਆ ਫਿਰ।